नूर शाह अपने, अपने। तांत्रिक सिद्धि ਨੂੰ ਇਸ ਤਰ੍ਹਾਂ ਵਰਤੀ ਹੈ ਮਰਦਾਨੇ ਨੂੰ ਕਾਬੂ ਕਰ ਦਈਏ। 어 ਐਸਾ ਭਾਅ ਬਣਾ ਦਿੱਤਾ ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ। ਉਹਨੂੰ ਬੰਨ ਕੇ ਰੱਖ ਦਿੱਤਾ ਹੈ। ਇਹ ਤਾੰਤ੍ਰਿਕ ਯੋਗੀ ਜਦ 우ਜੈند ਦੇਚ ਕੱਡੇ ਗਏ ਕੁਛ ਮਾਰੇ ਗਏ ਤਾਂ ਇਸਾਰੇ ਬੰਗਾਲ ਦੇ ਚਲੇ ਗਏ। ਅੱਜ ਵੀ ਬੰਗਾਲ ਦੇ ਚ ਨੇ ਅਗਰ ਥੋੜੇ ਬਹੁਤ ਨੇ ਤੇ ਅੱਜ ਵੀ ਉਸੇ ਪਾਸੇ ਨੇ ਕੁਝ ਇੱਕ ਤਮਲ ਤੇ ਕੇਰਲਾ ਦੇ ਚ ਵੀ ਮੰਦੇ ਨੇ ਥੋੜੇ ਜਿਹਾ ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ ਪਰ ਇਸ ਵਕਤ ਜਿਹੜਾ ਸਿਰਮੌਰ ਹੈ ਇਹ ਰਾਜਸਥਾਨੀ ਹੈ अलवर ਦਾ ਇੱਕ ਕਸਬਾ ਬੈਰੋੜ ਚੰਦਰਸwamy ਉੱਥੋਂ ਦਾ ਹੈ ਔਰ ధਨ ਕਰਕੇ ਅਰਬਾਪਤੀ ਸ਼ਕਤੀ ਕਰਕੇ ਸਾਰੇ ਮਨਿਸਟਰ ਉਸ ਦੀ ਮੁਠੀ 'ਚ ਜੋ ਕੰਮ ਉਹਨਾਂ ਤੋਂ ਕਰਾਉਣਾ ਚਾਹੁੰਦਾ ਸੀ ਉਹਨਾਂ ਨੂੰ ਕਰਨਾ ਪੈਂਦਾ ਸੀ। ਔਰ ਆਮ ਲੋਕ ਕੀ ਹੈਰਾਨ ਸਨ ਇਹਨੇ ਸਿਆਣੇ ਬੰਦੇ ਇਸ ਦੀ ਮੁਠੀ 'ਚ ਕਿਸ ਤਰ੍ਹਾਂ ਨੇ ਇਹਦੇ ਕਾਬੂ 'ਚ ਕਿਸ ਤਰ੍ਹਾਂ ਹੈ। ਖੈਰ ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨੁੱਖ ਕਾਬੂ 'ਚ ਆ ਜਾਏਗਾ ਗ੍ਰਿਫ ਵਿੱਚ ਆ ਜਾਏਗਾ ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ। ਔਰ ਕਹਿ ਦਿੰਦਾ ਨਮੋਹ ਮੰਤਰ ਮੰਤਰੰ ਨਮੋ ਜੰਤਰ ਜੰਤਰੰ اے ਪਰਿਪੂਰਣ ਪ੍ਰਮਾਤਮਾ ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ ਕਿਸੇ ਹੋਰ ਦੀ ਲੋੜ ਹੀ ਨਹੀਂ ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ ਇਹ ਮੰਤਰ ਜੋ ਗੁਰਨਾਣਿਕ ਦੇ ਕੰਠ ਤੋਂ ਨਿਕਲਿਆ ਹੈ ਸਭ ਤੋਂ ਪ੍ਰਥਮ ਮੈਂ ਕੱਲ ਅਰਜ਼ ਕੀਤੀ ਸੀ ਕਿ ਆਪ ਦੀ ਪਕੜ ਦੇ ਚ ਆਇਆ ਹੈ ਪ੍ਰਮਾਤਮਾ ਦੇ ਬੋਲ ਬ੍ਰਹਿਮੰਡ ਦੇ ਬੋਲ ਬ੍ਰਹਿਮੰਡ ਦੀ ਧੁਨੀ ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ ਠਾਕਰ ਹਮਰਾ ਸਦ ਬੋਲੰਤਾ ਪ੍ਰਮਾਤਮਾ ਸਦਾ ਬੋਲ ਰਿਹਾ ਹੈ ਸਦਾ ਵੇਖ ਰਿਹਾ ਹੈ ਸਦਾ ਸੁਣ ਰਿਹਾ ਹੈ ਤੋ ਸਦਾ ਬੋਲ ਰਿਹਾ ਹੈ ਤੋ ਕੀ ਬੋਲ ਰਿਹਾ ਹੈ ਇਹ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ ਉਹਨਾਂ ਨੂੰ ਹੀ ਅਸੀਂ ਕਹਿੰਦੇ ਹਾਂ ਗੁਰੂ ਪੈਗੰਬਰ અવਤਾਰ ਆਗੇ ਪਕੜ ਦੇ ਚੁਨਾ ਦੀ ਔਰ અવਤਾਰ ਪੈਗੰਬਰ ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਨ ਉਸੇ ਨੂੰ ਅਸੀਂ ਕਹਿੰਦੇ ਆ ਗੁਰਸਿੱਖ ਗੁਰਮੁਖ ਬ੍ਰਹਮ ਗੈ ਨਹੀਂ ਭਗਤ ਸੰਤ ਹਰ ਇੱਕ ਦੀ ਪਕੜ ਦੇ ਚ ਪਰਮਾਤਮਾ ਦੇ ਸ਼ਬਦ ਨਹੀਂ ਆਉਂਦੇ ਤੋ અવਤਾਰ ਬਹੁਤ ਥੋੜੇ ਨੇ ਹਰ ਇੱਕ ਦੀ پکڑ ਦੇਚ avatars ਦੇ ਬੋਲ ਵੀ ਨਹੀਂ ਆਉਂਦੇ ਤੋਂ ਭਗਤ ਬਹੁਤ ਥੋੜੇ ਨੇ ਤੋਂ ਬਹੁਤ ਜ਼ਿਆਦਾ ਨਹੀਂ ਗੁਰਮੁਖ ਬਹੁਤ ਥੋੜੇ ਨੇ ਬ੍ਰਮਗਣੀ ਬਹੁਤ ਥੋੜੇ ਨੇ ਬ੍ਰਮਗਣੀ ਤਿਉ ਗੁਰੂ ਦੇ ਬੋਲ ਜਿਸ ਦੇ ਅੰਦਰ ਸਮਾ ਗਏ پکڑ ਦੇ ਚਾਹ ਗਏ ਪਰ ਉਹਨਾਂ ਬੋਲਾਂ ਚ ਉਹ ਲੈ ਨ ਹੋ ਗਏ avatars ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਇਆ ਹੈ ਪੈਗਾਮ ਲੈ ਕੇ ਆਇਆ ਹੈ ਪੈਗੰਬਰ ਔਰ ਪੈਗਾਮ ਉਸ ਦੀ پکڑ ਦੇ ਚਾਹੇ ਈਸ਼ਵਰ ਨੇ ਉਸਨੂੰ ਚੁਣ ਲਿਆ ਹੈ ਖੁਦਾ ਨੇ ਉਸਨੂੰ ਚੁਣ ਲਿਆ ਹੈ ਲੈ ਪੈਗਾਂ ਪੁਚਾ ਜਗਤ ਦੇ ਚ ਸੁਣਾ ਜਗਤ ਨੂੰ ਤਾਂ ਜਿਹੜੇ ਬੋਲ ਇਸ ਬ੍ਰਹਿਮੰਡ ਦੇ ਵਿੱਚ ਸਭ ਤੋਂ ਪਹਿਲੇ ਗੁਰਨਾਦਿੰਗ ਦੀ ਪਕੜ ਦੇ ਚ ਆਏ ਉਹਨਾਂ ਬੋਲਾਂ ਦੇ ਚੋਂ ਪਹਿਲਾ ਬੋਲ ਹੈ ਇੱਕ ਦੇਖਣ ਨੂੰ ਤੇ ਇੱਕ ਗਣਤ ਦਾ ਪਹਿਲਾ ਅੱਖਰ ਹੈ ਔਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇ। ਮਨ ਦੁਫਾੜ ਹੈ। ਤੋ ਮਨ ਬਿਆਕੁਲ ਹੈ। ਮਨ ਦੁਫਾੜ ਹੈ ਤੋ ਮਨ ਚਿੰਤਾਤੁਰ ਹੈ। ਮਨ ਦੁਫਾੜ ਹੈ ਤੋ ਕਿਸੇ ਕਾਰਜ ਦੇ ਸਿੱਧੀ ਵੀ ਨਹੀਂ ਹੋਣ ਲਗੀ। ਦੁਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ। ਦੁਬ ਦਾ ਇਸ ਨੂੰ ਕਹਿੰਦੇ ਨੇ। ਤੂੰ ਮਨ ਇੱਕ ਹੋਵੇ ਤੋ ਤਾਂ ਹੀ ਹੋ ਸਕਦਾ ਕੋਈ ਇੱਕ ਨਾਲ ਜੁੜੇ ਤੋ ਜਗਤ ਦੇਸ਼ ਨਿਗਾਹ ਮਾਰੀਏ ਤੋ ਕੁਛ ਵੀ ਇੱਕ ਨਹੀਂ ਹੈ ਜੇ ਤੁਸੀਂ ਕਹੋ ਇਹ ਸੁੰਦਰ ਹੈ ਤੋ ਕੋਈ ਕ੍ਰੋਪ ਵੀ ਖੜਾ ਹੈ ਤੁਸੀਂ ਕਹੋ ਇਹ ਗੁਣਵਾਨ ਹੈ ਤੋ ਕੋਈ ਔਗਣਹਾਰਾ ਵੀ ਖੜਾ ਹੈ ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤੋ ਕੋਈ ਛੋਟਾ ਵੀ ਖੜਾ ਹੈ ਜਗਤ ਦੇਸ਼ ਤੇ ਦੋ ਨੇ ਇੱਕ ਹੈ ਤੁਸੀਂ ਕਹੋ ਇਹ ਬਹੁਤ ਸਿਆਣਾ ਹੈ ਤਾਂ ਕੋਈ ਮੂੜ ਵੀ ਖੜਾ ਹੈ ਤੁਸੀਂ ਕਹੋ ਇਹ ਬਹੁਤ ਸ਼ਾਂਤਮਈ ਹੈ ਤਾਂ ਕੋਈ ਕਰੋਦੀ ਵੀ ਖੜਾ ਹੈ ਤੁਸੀਂ ਆਖੋ ਇਹ ਬੜਾ ਫਰਾਗ ਦਿਲ ਹੈ ਤਾਂ ਫਿਰ ਕੋਈ ਤੰਗ ਦਿਲ ਵੀ ਖੜਾ ਹੈ ਤੁਸੀਂ ਆਖੋ ਇਹ ਬਹੁਤ ਮਿੱਠ ਬੋਲਣਾ ਹੈ ਤਾਂ ਕੁੜੱਤਨ ਬੋਲਣ ਵਾਲਾ ਵੀ ਖੜਾ ਹੈ ਜਗਤ ਤੇ ਦੋਤੇ ਖੜਾ ਹੈ ਇਹ ਕਹੇ ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ ਤੁਸੀਂ ਇਤਨਾ ਆਖੋ ਇਹ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ ਤੁਸੀਂ ਇਤਨਾ ਕੋਈ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ ਜਗਤ ਦੇ ਵਿੱਚ ਇੱਕ ਨਹੀਂ ਹੈ ਕਿਧਰੇ ਵੀ ਇੱਕ ਨਹੀਂ ਹੈ ਤੁਸੀਂ ਕਿਸੇ ਚ ਇੱਕ ਚੀਜ਼ ਦਾ ਨਾਮ ਲਓ ਦੂਜਾ ਖੜਾ ਹੈ ਤੁਸੀਂ ਆਖੋਏ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ ਸਿਰਫ ਕੌੜਾ ਨਹੀਂ ਮਿੱਠਾ ਵੀ ਹੈ ਸਿਰਫ ਮਿੱਠਾ ਨਹੀਂ ਕੌੜਾ ਵੀ ਹੈ ਤੁਸੀਂ ਆਖੋ ਬڑا ਸੁਖ ਹੈ ਬڑا ਸੁਖ ਹੈ ਔਰ ਬੜੇ ਰਸ ਦੇ ਚ ਹੈ ਤੋ ਕਿਧਰੇ ਬੇਰਸੀ ਵੀ ਹੈ ਕਿਧਰੇ ਦੁੱਖ ਵੀ ਹੈ ਇਹ ਹਸ ਰਿਹਾ ਹੈ ਬਹੁਤ ਹਸ ਰਿਹਾ ਹੈ ਤੋ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ ਕਿਧਰੇ ਹੰਝੂ ਵੀ ਟਪ ਕਰ ਰਹੇ ਨੇ ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਦੇ ਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਏ ਔਰ ਮੂੜ ਏ ਨਾਦਾਨ ਏ ਇਹਨੂੰ ਸਮਝ ਨਹੀਂ ਸੰਸਾਰ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ ਸਿਰਫ ਆਖੇ ਹਾਸਾ ਚਾਹੀਦਾ ਏ ਰੋਣਾ ਨਹੀਂ ਐਸਾ ਹੈ ਹੀ ਨਹੀਂ ਕਿਸੇ ਆਖੋ ਜਨਮ ਹੋਇਆ ਕਿਸੇ ਦਾ ਤੂੰ ਯਕੀਨ ਜਾਣੋ ਉਸੇ ਦਿਨ ਕਿਦਰੇ ਮਰਨ ਵੀ ਹੋਇਆ ਉਸੇ ਦਿਨ ਹੋਏ ਕਿਸੇ ਦੀ ਅਰਥ ਹੀ ਵੀ ਨਹੀਂ ਕਿ ਲਈਏ ਔਰ ਕਬੀਰ ਤੇ ਇੰਜ ਕਹਿੰਦੇ ਨੇ ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ ਨਾਲ-ਨਾਲ ਚੱਲਦੇ ਨੇ ਜਿਵੇਂ ਇੱਕ ਦੂਜੇ ਦੀ ਬਾਹ ਪਕੜ ਕੇ ਕੋਈ ਚਲੇ ਕਿ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ ਉਹ ਕਿਸ ਤਰ੍ਹਾਂ ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ ਜਨਨੇ ਜਾਨਤ ਹੈ ਸੁਤ ਬੜਾ ਹੋਤ ਹੈ ਇਤਨਾ ਕ ਨਾ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਵੱਡਾ ਹੋਣਾ ਛੋਟਾ ਹੋਣਾ ਕਬੀਰ ਕਹਿੰਦੇ ਇਕੱਠੇ ਚੱਲਦੇ ਨੇ ਇੱਕ ਮਨੁੱਖ ਜਮੇ ਤੇ ਚਲੋ 70 ਜਾਂ 80 ਸਾਲ ਦੀ ਉਸ ਉਮਰ ਲੈ ਕੇ ਆਇਆ ਹੋਵੇ ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਇੱਕ ਦਿਨ ਇਹ ਵੱਡਾ ਹੋ ਗਿਆ ਪਰ ਕਬੀਰ ਕਹਿੰਦੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ ਘਟ ਵੀ ਗਿਆ ਇੱਕ ਦਿਨ ਤੇ ਘਟ ਗਿਆ ਠੀਕ ਹੈ ਵੱਡਾ ਹੋਇਆ ਛੋਟਾ ਵੀ ਹੋਇਆ ਤੇ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਹੀ ਚੱਲਦੇ ਨੇ ਤੇ ਜੀਵਨ ਤੇ ਮਰਨ ਇਕੱਠੇ ਹੀ ਚੱਲਦਾ ਹੈ ਹਰ ਵਕਤ ਅਸੀਂ ਜੀ ਰਹਿਆਂ ਗੁਸਤਾਖੀ ਮਾਫ ਹਰ ਵਕਤ ਅਸੀਂ ਮਰ ਰਹਿਆਂ ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਆ ਬਹੁਤ ਕੁਝ ਸਰੀਰ ਦੇ ਚ ਮਰ ਗਿਆ ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਇਹ ਇਕੱਠਾ ਚੱਲਦਾ ਹੈ ਔਰ ਜੋ ਕੁਛ ਅਸੀਂ ਅੱਜ ਹਾਂ ਕੱਲ ਨਹੀਂ ਹਾਂ ਕੋਈ ਬੱਚਾ ਇੱਕ ਦਿਨ ਦੇ ਵਿੱਚ ਜਵਾਨ ਨਹੀਂ ਆਉਂਦਾ ਰੋਜ਼ ਹੋ ਰਿਹਾ ਹੈ ਕੋਈ ਜਵਾਨ ਇੱਕ ਦਿਨ ਦੇ ਵਿੱਚ ਬੁੱਢਾ ਨਹੀਂ ਆਉਂਦਾ ਰੋਜ਼ ਬੁੱਢਾ ਹੋ ਰਿਹਾ ਹੈ ਤਾਂ ਇੰਜ ਕਹਿ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਹਨ ਔਰ ਕੀ ਇੰਜ ਕਹਿ ਲਈ ਹੈ ਤੇ ਇਹ ਜਿ ਕਹਿ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਵਿੱਚ ਨਹੀਂ ਪੂਰੀ ਕਰਦਾ ਰੋਜ਼ ਮਰ ਰਿਹਾ ਹੈ ਔਰ ਇੱਕ ਦਿਨ ਸੰਪੂਰਨ ਤੌਰ ਤੇ ਮਰ ਜਾਂਦਾ ਹੈ ਇਹ ਜੀਵਣਾ ਇਹ ਮਰਨਾ ਇਹ ਜਵਾਨੀ ਇਹ ਬੁਢੇਪਾ ਇਹ ਬਚਪਨ ਜਵਾਨੀ ਇਕੱਠੇ ਚੱਲਦੇ ਨੇ ਖੁਸ਼ੀ ਤੇ ਗਮ ਇਕੱਠੇ ਚੱਲਦੇ ਨੇ ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ ਮੇਰੇ ਇੱਕ ਮਿੱਤਰ ਸਨ ਇਥੇ ਗगन ਪਾਕਿਸਤਾਨੀ ਕਰਕੇ ਉਹਨਾਂ ਨੂੰ ਕਹਿੰਦੇ ਨੇ ਹੈਗੇ ਤੇ ਸਿੰਘ ਪਰ ਉਹਨਾਂ ਨੇ ਲੈਂਦੀ ਪੰਜਾਬੀ ਲੈਂਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ। ਔਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ, ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀਆ ਵਿਚਾਰਿਆ ਦੀ ਫੇਲ ਹੋ ਗਈਆਂ ਨੇ। ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਵਿੱਚ ਲਿਖੀ। ਤੇ ਮੈਂ ਉਸ ਤੋਂ ਬਾਅਦ 10 ਦਿਨ ਲਈ ਮਨੀਲਾ ਗਿਆ ਫਿਲੀਪੀਨ ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇਚ ਤਾਂ ਫ੍ਰਾਂਸਿਸਕੋ 에ਰਪੋਰਟ ਤੇ ਗੁਰਦੁਆਰੇ ਪਹੁੰਚਿਆ ਸਨੋਸੇ ਤੋਂ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ ਆਵਾਜ਼ ਮੈਂ ਪਹਿਚਾਣ ਲਈ ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ ਵਿੱਚ ਗਈ ਰੋਣਾ ਮੇਰੇ ਕੰਨਾਂ ਚ ਗਿਆ। ਇਹ ਮੈਂ ਕੁਝ ਕਹੋਗੇ ਨਹੀਂ। ਕਿੰ ਲਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਐ। ਭਾਵੇਂ ਉਹ ਚਿੱਠੀ ਮੈਨੂੰ ਮਿਲਿਆ ਅਜ 20 ਦਿਨ ਹੋ ਗਏ ਨੇ ਪਰ ਮੈਂ ਤੇ 20 ਦਿਨਾਂ ਤੋਂ ਰੋ ਰਿਹਾ ਹਾਂ। ਸ਼ਾਇਦ ਇਹ ਰੋਣਾ ਮੇਰਾ ਥਮੇ ਤੁਸੀਂ ਮੈਨੂੰ ਆ ਕੇ ਮਿਲੋ। ਔਰ ਇਹ ਜਿਹੜੀ ਚਿੱਠੀ ਹੈ ਜਿਸ ਦਿਚ ਤੁਸੀਂ ਲਿਖਿਆ ਹੈ ਤੇ ਮੈਨੂੰ ਤੁਸੀਂ ਸੁਣਾਓ ਮੈਂ ਖੁਦ ਪਹੁੰਚਿਆ ਗਏ ਨਹੀਂ ਬਲਵਿੰਦਰ ਸਿੰਘ ਵੀ ਨਾਲ ਅਸੀਂ ਇਕੱਠੇ ਗਏ ਮੈਂ ਖਿਆ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ ਚੱਲਣ ਤੋਂ ਅਸਮਰਥ ਅਰਦਲਬਨ ਜੋ ਘਟ ਤੋਂ ਘਟ 50 ਕਿਤਾਬਾਂ ਦਾ ਲਿਖਾਰੀ ਹੈ ਬੜਾ ਜ਼ਰਖੈਜ਼ ਦਿਮਾਗ ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉ ਉਸ ਦੇ ਘਰ ਪਹੁੰਚਿਆ ਪਹਿਲੇ ਕਿਤਾਬਾਂ ਦੇ ਪੁਲੰਦੇ ਮੇਰੇ ਅੱਗੋਂ ਰੱਖੇ ਬਈ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ। ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾ ਤੇ ਤਰੰਗਾ ਮੈਂ ਉਸ ਨੂੰਏ ਨਜ਼ਮ ਸੁਣਾਈ ਭਾਂਵੇਂ ਸੁਣੀ ਤੇ ਉਸ ਨੇ ਸੱਜਣੇ ਤਰ੍ਹਾਂ ਨਾਲ ਲੇਕਿਨ ਕਹਿ ਲਗਾ ਮੈਂ ਹੁਣ ਸੁਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਮੈਂ ਕਹਿੰਨੇ ਤੁਹਾਡੀ ਤਬੀਅਤ ਠੀਕ ਨਹੀਂ ਇਸ ਹਾਲਤ ਦੇ ਚ ਨਹੀਂ ਕਹਿੰਦਾ ਨਹੀਂ ਕਾਰ ਦੇ ਚ ਬੈਠ ਨਹੀਂ ਸਕਦੇ ਚੜਾਇਆ ਦੋ ਆਦਮੀਆਂ ਨੇ ਨਾਲ ਜਾਣਾ ਸੁਭਾਵ ਕਿਤਨੀ ਗੱਲ ਹੈ ਤੇ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ ਧਿਆਨ ਨਾਲ ਸਰਵਨ ਕਰਨਾ ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਿਹਾ ਫਿਰ ਸੰਸ 47 ਦੇ ਗੁਰਨਾਣਿਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ ਬਚਪਨ ਤੋਂ ਹੀ ਸ਼ਾਇਰੀ ਅੰਦਰੋਂ ਫੁੱਟਦੀ ਸੀ ਲਿਖੀ ਮੈਂ ਬਹੁਤ ਸਾਰੀ ਹੈ ਇਸ ਗੀਤ ਨੇ ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ ਇੱਕ ਚੋਟੀ ਦੇ ਸਾਹਿਤਕਾਰ ਨੂੰ ਇਤਿਹਾਸਕਾਰ ਨੂੰ ਜਦ ਇਤਨਾ ਮੋਤਾਸਰ ਕੀਤਾ ਤੇ ਇਸ ਨਜ਼ਮ ਮੈਨੂੰ ਵੀ ਕੰਠ ਹੋ ਗਈ ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ ਇਹ ਮੈਨੂੰ ਕੰਠ ਹੋ ਗਈ ਤੁਹਾਨੂੰ ਸਰਵਨ ਖਰਾਵ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲਈ ਹਰ ਇੱਕ ਰੰਜ ਮੇ ਰਾਹਤ ਹੈ ਆਦਮੀ ਕੇ ਲਈ ਪਿਆਮ ਮੇ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਈ ਜ਼ਰੂਰ ਪੁਰਾਣੇ ਬਜ਼ੁਰਗ ਤੇ ਉਰਦੂ ਸਮਝਦੇ ਹੋਣਗੇ ਨਵੇਂ ਆਂਦੀ ਤੇ ਮੈਂ ਹੁਣ मजबूरी पया में मौत भी मौजा है जिंदगी के लिए चमन के फूल तो हर एक को नहीं मिलते चमन के फूल तो हर एक को नहीं मिलते बाहर आती है लेकिन किसी किसी के लिए ਉਹ ਨਹੀਂ ਕਾ ਸ਼ੀਸ਼ਾਏ ਦਿਲ ਚੂਰ ਛੂਰ ਹੋ ਕੇ ਰਹਾ ਤਰਸ ਰਹੇ ਥੇ ਜੋ ਦੁਨੀਆ ਮੇ ਦੋਸਤੀ ਕੇ ਲਿਏ ਐਸੀ ਦੋਸਤੀ ਕਿਸ ਨੂੰ ਮਿਲੀ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ ਇਕੱਠੀ ਚੰਦੀ ਕੱਲਾ ਦੋਸਤ ਨਹੀਂ ਹੋ ਸਕਦਾ ਇਹ ਵੀ ਮੈਰਜ਼ ਕਰਦੇ ਔਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ ਜੋ ਸਭ ਤੋਂ ਵੱਡੇ ਦੋਸਤ ਆਉਂਦੇ ਨੇ ਕਦੀ ਬਗੌਰ ਮਤਲਬ ਕਰਕੇ ਦੇਖਣਾ ਐਸਾ ਅਨੁਭਵ ਹੋਇਆ ਹੋਵੇ ਉਹ ਗਲ ਵਖਰੀ ਨਹੀਂ ਹੋਇਆ ਹੋਵੇ ਤੇ ਹੋ ਜਾਏਗਾ ਐਸਾ ਕਿਹੜਾ ਮਨੁੱਖ ਹੈ ਜੋ ਜ਼ਿੰਦਗੀ ਦੇ ਨਾਲ ਰਸਤੇ ਚੁਣਾ ਲੰਗੇ ਉਹਨੇ ਕਾ ਸ਼ੀਸ਼ਾ ਹੈ ਦਿਲ ਚੂਰ ਚੂਰ ਹੋ ਕੇ ਰਹਾ ਤਰਸ ਰਹੇ تھے ਜੋ ਦੁਨੀਆਂ ਮੇ ਦੋਸਤੀ ਕੇ ਲਈਏ ਹਮਾਰੇ ਬਾਦ ਅੰਧੇਰਾ ਰਹੇਗਾ ਮਹਿਫਿਲ ਮੇ ਬਹੁਤ ਚਿਰਾਗ ਜਲਾਓਗੇ ਰੋਸ਼ਨੀ ਕੇ ਲਿਏ ਇਹ ਪਰਚਾ ਮੇਰਾ ਲਿਖਿਆ ਆਇਆ ਮੈਨੂੰ ਕਹਿਣ ਲੱਗਾ ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ ਉਹਗਾ ਸਾਇਦਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ ਬਹੁਤ ਅਮੜ ਆਪਣਾ ਸਮਝਿਆ ਸੀ ਬਹੁਤ ਪਰਾਏ ਨਿਕਲੇ ਬਹੁਤ ਪਰਾਏ ਨਿਕਲੇ ਬਹੁਤ ਪਰਾਏ ਨਿਕਲੇ ਮੈਂ ਕਿ ਆਪਣੇ ਤੇ ਪਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹਿ ਪਰ ਅਸੀਂ ਇਹ ਸਮਝਦੇ ਰਹੇ ਆਪਣੇ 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 ਤਾਂ ਸੁਰੂ ਤੋਂ ਇਸ ਤਰ੍ਹਾਂ ਚੱਲਦੇ ਇਹ ਆਪਣੇ ਪਰਾਏ ਵੀ ਨੇ ਇਹ ਪਰਾਏ ਆਪਣੇ ਵੀ ਨੇ ਇਸ ਤਰ੍ਹਾਂ ਚੱਲਦੇ ਔਰ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਹੇ ਹਾਂ ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਹੈ ਕਿ ਨਹੀਂ ਸੰਸਾਰ ਦੋ ਰੰਗੀ ਹੈ ਸਿਰਫ ਆਪਣੇ ਨਹੀਂ ਪਰाये ਵੀ ਨੇ ਦੋਵੇਂ ਇਕੱਠੇ ਚੱਲਦੇ ਨੇ ਔਰ ਜੋ ਆਪਣਾ ਹੈ ਉਹੀ ਪਰਾਇਆ ਹੈ ਔਰ ਜੋ ਪਰਾਇਆ ਹੈ ਉਹੀ ਆਪਣਾ ਹੈ ਇਹ ਵੀ ਮੈਂ ਅਰਜ਼ ਕਰਦਾ ਹਾਂ ਇਸ ਨੂੰ ਇਸ ਤਰੀਕੇ ਨਾਲ ਲੈਣਾ ਹੈ ਜਵਾਨੀ ਕਿੱਥੋਂ ਪ੍ਰਗਟ ਹੋਏਗੀ ਇਸੇ ਬਚਪਨੇ ਚ ਬੁਢੇਪਾ ਕਿੱਥੋਂ ਪ੍ਰਗਟ ਹੋਏਗਾ ਇਸੇ ਹੀ ਜਵਾਨੀ ਤੋਂ ਮੌਤ ਕਿੱਥੋਂ ਪ੍ਰਗਟ ਹੋਏਗੀ ਇਸੇ ਬੁੜੇ ਵਿੱਚ ਔਰ ਕਿੱਥੋਂ ਹੋਏਗੀ ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ ਇਸੇ ਆਪਣੰਦ ਤੋਂ ਇਸੇ ਮਿੱਤਰਤਾ ਤੋਂ ਇਸੇ ਦੋਸਤੀ ਤੋਂ ਇਹ ਤੇ ਸੰਸਾਰ ਦੋ ਰੰਗੀ ਹੈ ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ ਸਭ ਇੱਕ ਦਿਖਾਈ ਦਿੰਦਾ